ਕੀ ਨਾਮ ਤੁਹਾਡਾ ਰਾਜਵਿੰਦਰ ਸਿੰਘ ਜੀ ਕਹਿੰਦਾ ਕੰਮ ਆਪਣਾ ਗੁਰਨਾਣਗੜ੍ਹ ਦਾ ਸ਼ਾਪ ਆ ਜੀ ਲੱਕੀ ਟੈਲੀਕਮ ਦੇ ਨਾਮ ਤੇ ਕੀ ਘਟਨਾ ਵਾਪਰੀ ਹੈ ਤੁਹਾਡੇ ਸਾਡੇ 21 ਤਰੀਕ ਦੀ ਮੈਰਿਜ ਸੀ ਜੀ ਬਰਾदरी ਅਸੀਂ ਉਧਰ ਵੀ ਜੇ ਸੀਗੇ ਦੋ ਤਿੰਨ ਦਿਨ ਦਾ ਨਾ ਬੰਦ ਸੀ ਗਿਆ ਤੇ ਮੁੰਡਿਆ ਦੁਕਾਨ ਖੋਲਦਾ ਸੀਗਾ ਜੀ ਆਪਣਾ ਜਿਹੜਾ ਰਖਿਆ ਦੁਕਾਨ ਤੇ ਕੋਮਲ ਤੇ 22 ਤਰੀਕ ਨੂੰ ਸ਼ਾਮ ਨੂੰ 7:20 ਮਿੰਟ ਤੇ ਆਪਣੀ ਦੁਕਾਨ ਦੇ ਬਾਹਰ ਵੀ ਕੈਮਰਾ ਲੱਗੇ ਹੋਏ ਅੰਦਰ ਵੀ ਲੱਗੇ ਹੋਏ ਨੇ ਜੀ ਦੋ ਬਾਈਕਸ ਤੇ ਚਾਰ ਸਵਾਰ ਦੋ ਦੋ ਬੰਦੇ ਆਪਣੀ ਦੁਕਾਨ ਦੇ ਬਾਹਰ ਆ ਕੇ ਰੁਕੇ ਜੀ ਉਹਨਾਂ ਵਿੱਚ ਇੱਕ ਬੰਦਾ ਸਾਡੀ ਦੁਕਾਨ ਦੇ ਵਿੱਚ ਐਂਟਰ ਕਰ ਗਿਆ ਜੀ ਐਂਟਰ ਕਰਕੇ ਉਹਨੇ ਸਾਡੇ ਜਿਹੜਾ ਲੜਕਾ ਰੱਖਿਆ ਹੋਇਆ ਇੱਕ Samsung ਦਾ ਨਵਾਂ ਮੋਬਾਈਲ ਖਰੀਦਿਆ ਜੀ ਇੱਕ ਉਸਨੇ MI ਦਾ 14 ਸੀ 5G 464 ਮੋਬਾਈਲ ਖਰੀਦਿਆ ਜੀ ਇੱਕ ਸਾਡੇ ਕੋਲ ਪੁਰਾਣੀ ਟੈਬ ਪਈ ਸੀ 2002 ਦਾ ਸੌਦਾ ਕਰਕੇ ਟੋਟਲ ਅਮਾਉਂਟ 24000 ਰੁਪਇਆ ਦੀ ਬਣੀ ਜੀ ਉਹ ਕਹਿੰਦਾ ਕੈਸ਼ ਮੇਰੇ ਕੋਲ ਹੈ ਨਹੀਂ ਮੇਰੇ ਕੋਲ ਨੰਬਰ ਵੀ ਹੈ ਨਹੀਂ ਤੇ ਮੁੰਡੇ ਨੇ ਪੁੱਛਿਆ ਬਿੱਲ ਦੇ ਵਿੱਚ ਜਦੋਂ ਅਸੀਂ ਬਿੱਲ ਕੱਢਦੇ ਹਾਂ ਜੀ ਤਾਂ ਉਹਦੇ 'ਚ ਨਾ ਨੰਬਰ ਮੈਂਸ਼ਨ ਕਰਨਾ ਹੁੰਦਾ ਜਦੋਂ ਉਹਨੂੰ ਨੰਬਰ ਪੁੱਛਿਆ ਗਿਆ ਉਹ ਕਹਿੰਦਾ ਵੀ ਨੰਬਰ ਮੇਰੇ ਕੋਲ ਹੈ ਨਹੀਂ ਉਸੇ ਨੰਬਰ ਦੀ ਲੋੜ ਨਹੀਂ ਪਿੰਡ ਪੁੱਛਿਆ ਗਿਆ ਉਹ ਕਹਿੰਦਾ ਪਿੰਡ ਦੀ ਵੀ ਲੋੜ ਨਹੀਂ ਨਾਮ ਪੁੱਛਿਆ ਉਸਨੇ ਨਾਮ ਆਸ਼ੂ ਰਾਮ ਦੇ ਨਾਮ ਤੇ ਬਿੱਲ ਕਟਾ ਕੇ ਕਹਿੰਦਾ ਇੰਨਾ ਹੀ ਰਹਿਣ ਦਿਓ ਸਾਨੂੰ ਇਹ ਤੋਂ ਜ਼ਿਆਦਾ ਲੋੜ ਨਹੀਂ ਹੈਗੀ ਤੇ ਪੇਮੈਂਟ ਉਹ ਕਹਿੰਦਾ ਮੈਂ ਕਿਸੇ ਤੋਂ ਪਵਾਵਾਂਗਾ ਜੀ ਤੇ ਉਸਨੇ 24000 ਦਾ ਸਕਰੀਨਸ਼ਾਟ ਲੜਕੇ ਨੂੰ ਦਿਖਾਤਾ ਜੀ ਲੜਕੇ ਨੂੰ ਦਿਖਾ ਕੇ ਕਹਿੰਦਾ ਦੇਖੋ ਜੀ 24000 ਪਿਆ ਦਾ ਤੁਹਾਨੂੰ ਪੈਸੇ ਪੈ ਗਏ ਨੇ ਇਹਨੇ ਕਨਫਰਮ ਕਰਨ ਲਈ ਜਦੋਂ ਫੋਨ ਸਾਨੂੰ ਲਾਇਆ ਇਹਨੇ ਉਹ ਬੰਦਾ ਦਗਾ ਚੋਂ ਨਿਕਲ ਗਿਆ ਤੇ ਜਦੋਂ ਸਾਨੂੰ ਪਤਾ ਕਿ ਲੱਗਿਆ ਅਸੀਂ ਕਿਾ ਪੈਸੇ ਆਏ ਨਹੀਂ ਹੈਗੇ ਸਾਡੀ ਗੱਲ ਕਰਵਾਓ ਕਸਟਮਰ ਨਾਲ ਲੇਕਿਨ ਇਹ ਉਹ ਤਾਂ ਤੁਹਾਨੂੰ ਜਦੋਂ ਕਾਲ ਲਗਾਈ ਉਹਦੋਂ ਹੀ ਨਿਕਲ ਗਿਆ ਜੀ ਠੀਕ ਹੈ ਜੀ ਤੇ ਉਸ ਤੋਂ ਦੂਸਰੇ ਦਿਨ ਅਸੀਂ ਵਿਆਹ ਚ ਵੀ ਸੀ ਜੀ ਸਕੇ ਦੂਸਰੇ ਦਿਨ ਸ਼ਾਇਦ ਮੈਸੇਜ ਕਈ ਵਾਰ ਲੇਟ ਹੋਣਾ ਜੀ ਬਿਜ਼ਨਸ ਅਕਾਊਂਟਸ ਪੈਸੇ ਕਈ ਵਾਰ ਨੈਕਸਟ ਡੇ ਟ੍ਰਾਂਸਫਰ ਹੁੰਦੇ ਨੇ ਜੀ ਜਦੋਂ ਅਸੀਂ ਨੈਕਸਟ ਡੇ ਟ੍ਰਾਂਸਫਰ ਚੈੱਕ ਕੀਤਾ ਅਕਾਊਂਟਸ ਟ੍ਰਾਂਸਫਰ ਚ ਪੈਸੇ ਕੋਈ ਵੀ ਨਹੀਂ ਸੀਗਾ ਤੇ ਅਸੀਂ ਇਧਰੋਂ ਜੋ ਦੁਬਾਰਾ ਪਾ ਕੇ ਦੇਖਿਆ ਆਪਣੇ ਪੈਸੇ ਸਾਡੇ ਪੈਸੇ ਪਹਿ ਰਹੇ ਨੇ ਲੇਕਿਨ ਉਸ ਬੰਦੇ ਦੇ ਪੈਸੇ ਸਾਡੇ ਅਕਾਊਂਟ ਚ ਨਹੀਂ ਆਏ ਫ ਐਪਲੀਕੇਸ਼ਨ ਦੇ ਕੇ ਆਂਦੀ ਐ ਜੀ ਐਸਐਸਓ ਸਾਹਿਬ ਨੂੰ ਤੇ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਿੱਤਾ ਸੀਗਾ ਉਸ ਲੜਕੇ ਜੋ ਐਂਟਰ ਕੀਤਾ ਵਾ ਉਹ ਡਿਟੇਲ ਵਗੈਰਾ ਉਸ ਲੜਕੇ ਦੀ ਫੋਟੋ ਵਗੈਰਾ ਜੋ ਕੈਮਰੇ ਦੇ ਵਿੱਚ ਆਈ ਸੀ ਗਰੁੱਪਾਂ 'ਚ ਪਾਉਣ ਤੋਂ ਬਾਅਦ ਅਜੇ ਅਸੀਂ ਥਾਣੇ ਦੇ ਅੱਗੇ ਪਹੁੰਚੇ ਹਾਂ ਜੀ ਮੈਂ ਪੋਪੋ ਕੰਪਨੀ 'ਚ ਇੱਕ ਲੜਕਾ ਸਾਡਾ ਲੱਗਾ ਹੋਇਆ ਮਨਪ੍ਰੀਤ ਉਸ ਦੀ ਮੈਨੂੰ ਕਾਲ ਆ ਗਈ ਉਹ ਕਹਿੰਦਾ ਵੀ ਜਿਹੜਾ ਤੁਹਾਡੇੰਦੋਂ ਬੰਦਾ ਚੋਰੀ ਕਰਕੇ ਲੈ ਕੇ ਗਿਆ ਉਹ ਸਮਰਾਲੇ ਤੋਂ ਖੰਨੇਕ ਕਾਊਂਟਰ ਤੇ ਸੈੱਟ ਵੇਚ ਕੇ ਗਿਆ ਵਾ ਖੰਨੇ ਦੁਕਾਨਦਾਰ ਨੇ ਉਹਦੀ ਪੁਸ਼ਟੀ ਕਰ ਦਿੱਤੀ ਜੀ ਉਸ ਦਾ ਆਧਾਰ ਕਾਰਡ ਵੀ ਉਸ ਦੇ ਕੋਲ ਉਹਨੇ ਜਮ੍ਹਾਂ ਕਰਵਾਇਆ ਸੀਗਾ ਉਸ ਦੀ ਸਾਨੂੰ WhatsApp ਰਾਹੀਂ ਉਹਨੇ ਮੈਸੇਜ ਕੀਤਾ ਉਹ ਖੰਨੇ ਦਾ ਬੰਦਾ ਜੀ ਅਸੀਂ ਸਾਰੀ ਡਿਟੇਲ ਆਧਾਰ ਕਾਰਡ ਵਗੈਰਾ ਜੋ ਬੰਦਾ ਸਾਡੀ ਦੁਕਾਨ ਤੋਂ 24 ਹਜ਼ਾਰ ਦੀ ਠੱਗੀ ਮਾਰ ਕੇ ਗਿਆ ਉਸ ਦਾ ਪਿੰਡ ਸਾਰਾ ਕੁਝ ਉਸ ਦਾ ਬਕਾਇਦਾ ਨੰਬਰ ਜਿਹੜਾ ਕਿ ਉਸ ਦਾ ਆਧਾਰ ਕਾਰਡ ਨਾਲ ਨੰਬਰ ਲਿੰਕ ਹੈ ਉਹ ਅਸੀਂ ਸਮਰਾਲੇ ਐਸ ਐਚਓ ਸਾਹਿਬ ਨੂੰ ਪੇਸ਼ ਕਰ ਦਿੱਤਾ ਜੀ ਮਤ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਸਕਰੀਨਸ਼ਾਟ ਦਿਖਾਏਗਾ ਪੇਮੈਂਟ ਦਾ ਤੇ ਮਾਰਾ ਠੱਗੀ ਮਾਰ ਕੇ ਬਾਅਦੋਂ ਠੱਗੀ ਮਾਰ ਕੇ ਜਦੋਂ ਅਸੀਂ ਇਹਨ ਮਿਲਣੇ ਨੇ ਕਨਫਰਮ ਕੀਤਾ ਜਦੋਂ ਤ ਉਹ ਨਿਕਲ ਗਏ ਜੀ ਗੇਮ ਬਾਕੇ ਇਸ ਮਾਮਲੇ ਦੇ ਹਿਸਾਬ ਨਾਲ ਤਾਂ ਕੋਈ ਦੁਕਾਨਦਾਰ ਕਿਸੇ ਤੋਂ ਕੋਈ ਸੇਵ ਨਹੀਂ ਕੋਈ ਕੰਮ ਨਹੀਂ ਕਰ ਸਕਦਾ ਜੀ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਆ ਜੀ ਸਮਰਾਲਾ ਪੁਲਿਸ ਤੋਂ ਕਿ ਸਾਰੀ ਡਿਟੇਲ ਉਹਨਾਂ ਕੋਲ ਪਹੁੰਚ ਚੁੱਕੀ ਆ ਇਸ ਤੋਂ ਬਾਅਦ ਵੀ ਅਸੀਂ ਜੋ ਲੜਕਾ ਉਹ ਚੋਰੀ ਕਰਕੇ ਧੁੱਕਾ ਤੜੀ ਦਾ ਮਾਮਲਾ ਕਰਕੇ ਗਿਆ ਉਹਦੇ ਪ੍ਰੂਫ ਵੀ ਉਹਨਾਂ ਕੋਲ ਪਹੁੰਚਦੇ ਕਰ ਦਿੱਤੇ ਨੇ ਵੀ ਇਹ ਬੰਦਾ ਦੂਸਰੇ ਦਿਨ 5000 ਰੁਪਏ ਦੇ ਵਿੱਚ ਸੈੱਟ ਵੇਚ ਕੇ ਚਲਾ ਗਿਆ ਸਾਡੇ ਕੋਲ 10000 ਦਾ ਖਰੀਦਿਆ ਸੀ ਦੂਸਰੇ ਦਿਨੋਂ 5000 ਘਟਦੇ ਦੁਕਾਨਦਾਰ ਨੂੰ ਵੇਚ ਕੇ ਚਲਾ ਗਿਆ ਹੁਣ ਅਸੀਂ ਮੰਗ ਕਰਦੇ ਹਾਂ ਵੀ ਸਮਰਾਲਾ ਪੁਲਿਸ ਇਸ ਦੀ ਕਾਰਵਾਈ ਛੇਤੀ ਤੋਂ ਛੇਤੀ ਕਰੇ ਤੇ ਮੁਲਜ਼ਮਾਂ ਨੂੰ ਫੜੇ